ਦੋ ਹਜ਼ਾਰ ਪੱਚੀ ਵਾਸਤੇ ਹੋਈ ਭਵਿੱਖਬਾਣੀ ਨੂੰ ਲੈ ਕੇ ਇੱਕ ਬਹੁਤ ਹੀ ਜ਼ਰੂਰੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਦੋ ਹਜ਼ਾਰ ਪੱਚੀ ਨੂੰ ਲੈ ਕੇ ਕਈ ਸਾਰੀਆਂ ਭਵਿੱਖਬਾਣੀਆਂ ਪਹਿਲਾਂ ਤੋਂ ਹੀ ਹੋ ਚੁੱਕੀਆਂ ਨੇ, ਕਈ ਆਪਾਂ ਤੁਹਾਡੇ ਨਾਲ ਸਾਂਝੀਆਂ ਵੀ ਕਰ ਚੁੱਕੇ ਹਾਂ। ਪਰ ਹੁਣ ਬੁਲਗਾਰੀਆ ਦੇ ਮਸ਼ਹੂਰ ਪੈਗੰਬਰ ਬਾਬਾ ਵਾਂਗਾ ਦੀਆਂ ਭਵਿੱਖਬਾਣੀਆਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ ਲੋਕ ਕਾਫੀ ਜ਼ਿਆਦਾ ਹੈਰਾਨ ਅਤੇ ਪਰੇਸ਼ਾਨ ਹੋਏ ਨੇ, ਕਿਉਂਕਿ ਦੋ ਹਜ਼ਾਰ ਪੱਚੀ ਨੂੰ ਲੈ ਕੇ ਪਹਿਲਾਂ ਹੀ ਬਾਬਾ ਵਾਂਗਾ ਦੇ ਵੱਲੋਂ ਭਵਿੱਖਬਾਣੀਆਂ ਕਰ ਦਿੱਤੀਆਂ ਗਈਆਂ ਸੀ। ਉਸਨੇ ਕਈ ਘਟਨਾਵਾਂ ਦੀ ਭਵਿੱਖਬਾਣੀ ਕਰਨ ਦਾ ਦਾਅਵਾ ਕੀਤਾ ਸੀ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਸੱਚ ਹੋਈਆਂ ਸੀ। ਉਹਨਾਂ ਦੀਆਂ ਭਵਿੱਖਬਾਣੀਆਂ ਦੇ ਵਿੱਚ ਇੰਦਰਾ ਗਾਂਧੀ ਦੀ ਹੱਤਿਆ ਹੋਵੇ, ਕੁਦਰਤੀ ਆਫਤਾਂ ਹੋਣ, ਚਾਹੇ ਜੋ ਮੀਂਹ ਝੱਖੜ ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਉਹ ਹੋਵੇ, ਬਹੁਤ ਸਾਰੀਆਂ ਹੋਰ ਵੀ ਮਹੱਤਵਪੂਰਨ ਘਟਨਾਵਾਂ ਇਹਨਾਂ ਭਵਿੱਖਬਾਣੀਆਂ ਦੇ ਵਿੱਚ ਸ਼ਾਮਲ ਹੈ, ਜੋ ਕਿ ਬਿਲਕੁਲ ਸੱਚ ਵੀ ਹੋਈਆਂ। ਤੇ ਹੁਣ ਬਾਬਾ ਵਾਂਗਾ ਦੀ ਇੱਕ ਹੋਰ ਭਵਿੱਖਬਾਣੀ ਨੇ ਸੋਸ਼ਲ ਮੀਡੀਆ ਦੇ ਉੱਤੇ ਹਲਚਲ ਮਚਾ ਦਿੱਤੀ ਹੈ, ਜੋ ਕਿ ਜੁਲਾਈ ਦੋ ਹਜ਼ਾਰ ਪੱਚੀ ਦੇ ਨਾਲ ਸੰਬੰਧਿਤ ਹੈ। ਮਈ ਮਹੀਨੇ ਦੀ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਬਾਬਾ ਵਾਂਗਾ ਨੇ ਮਈ ਮਹੀਨੇ ਨੂੰ ਲੈ ਕੇ ਭਵਿੱਖਬਾਣੀ ਕੀਤੀ ਸੀ। ਬਹੁਤ ਹੀ ਹੈਰਾਨ ਕਰਦੀ ਹੋਈ ਇਹ ਭਵਿੱਖਬਾਣੀ ਸੀ, ਜੋ ਜੇਕਰ ਸੱਚ ਸਾਬਤ ਹੁੰਦੀ ਹੈ ਤਾਂ ਦੁਨੀਆ ਨੂੰ ਵੱਡੀ ਤਬਾਹੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੋ ਜੋ ਹੁੰਦਾ ਪਿਆ, ਦੇਸ਼ ਭਰ ਦੇ ਵਿੱਚ ਜੰਗ ਲੱਗੀ ਹੈ, ਤਬਾਹੀ ਮਚੀ ਹੈ, ਬਿਲਕੁਲ ਤੁਹਾਡੇ ਸਾਹਮਣੇ ਹੈ। ਤੇ ਇਸੇ ਵਿਚਾਲੇ ਜਦੋਂ ਨਜ਼ਰ ਪਈ ਇਸ ਭਵਿੱਖਬਾਣੀ ਤੇ ਤਾਂ ਚਿੰਤਾ ਡਾਢੀ ਹੁੰਦੀ ਨਜ਼ਰ ਆ ਰਹੀ ਹੈ, ਚਿੰਤਾ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜੇਕਰ ਇਹ ਭਵਿੱਖਬਾਣੀ ਪੂਰੀ ਤਰ੍ਹਾਂ ਸੱਚ ਹੋ ਗਈ ਤਾਂ ਫਿਰ ਨੁਕਸਾਨ ਇਸ ਕਦਰ ਹੋਣਾ ਹੈ ਕਿ ਉਸ ਦੀ ਭਰਪਾਈ ਆਉਂਦੇ ਕਈ ਸਾਲਾਂ ਤੱਕ ਨਹੀਂ ਹੋ ਸਕੇਗੀ। ਦਰਅਸਲ ਬਾਬਾ ਵਾਂਗਾ ਨੇ ਆਪਣੀ ਮੌਤ ਤੋਂ ਪਹਿਲਾਂ ਜੁਲਾਈ ਦੋ ਹਜ਼ਾਰ ਪੱਚੀ ਦੇ ਮਹੀਨੇ ਦੇ ਬਾਰੇ ਵੀ ਇੱਕ ਵੱਡੀ ਵਿਨਾਸ਼ਕਾਰੀ ਭਵਿੱਖਬਾਣੀ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਜਾਪਾਨ ਦੇ ਵਿੱਚ ਇੱਕ ਵੱਡੀ ਸੁਨਾਮੀ ਆ ਸਕਦੀ ਹੈ। ਸੁਨਾਮੀ ਦੋ ਹਜ਼ਾਰ ਗਿਆਰਾਂ ਦੀ ਸੁਨਾਮੀ ਦੇ ਨਾਲੋਂ ਤਿੰਨ ਗੁਣਾ ਜ਼ਿਆਦਾ ਵਿਨਾਸ਼ਕਾਰੀ ਹੋ ਸਕਦੀ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਾਪਾਨ ਦੇ ਵਿੱਚ ਆਈ ਸੁਨਾਮੀ ਨੇ ਭਾਰੀ ਤਬਾਹੀ ਮਚਾਈ ਸੀ, ਹਜ਼ਾਰਾਂ ਲੋਕ ਮਾਰੇ ਗਏ ਸੀ ਅਤੇ ਲੱਖਾਂ ਲੋਕ ਪ੍ਰਭਾਵਿਤ ਹੋਏ ਸੀ। ਜੇਕਰ ਬਾਬਾ ਵਾਂਗਾ ਦੀ ਅੱਜ ਇਹ ਭਵਿੱਖਬਾਣੀ ਸਾਬਿਤ ਹੋ ਜਾਂਦੀ ਹੈ, ਸੱਚ ਹੋ ਜਾਂਦੀ ਹੈ, ਤਾਂ ਇਹ ਤਬਾਹੀ ਸਿਰਫ ਜਾਪਾਨ ਤੱਕ ਹੀ ਸੀਮਿਤ ਨਹੀਂ ਰਹੇਗੀ, ਸਗੋਂ ਇਹ ਗੁਆਂਢੀ ਦੇਸ਼ਾਂ ਜਿਵੇਂ ਕਿ ਫਿਲੀਪੀਨਸ, ਤਾਇਵਾਨ, ਇੰਡੋਨੇਸ਼ੀਆ ਅਤੇ ਹੋਰ ਏਸ਼ੀਆਈ ਦੇਸ਼ਾਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਵਿਗਿਆਨੀਆਂ ਦਾ ਕਹਿਣਾ ਹੈ ਕਿ ਜਾਪਾਨ ਭੂਚਾਲ ਸੰਭਾਵੀ ਖੇਤਰ ਹੈ ਤੇ ਇੱਥੇ ਸੁਨਾਮੀ ਆਮ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਾਪਾਨ 'ਚ ਆਈ ਸੁਨਾਮੀ ਦਾ ਪ੍ਰਭਾਵ ਪੂਰੀ ਦੁਨੀਆ ਦੇ ਵਿੱਚ ਮਹਿਸੂਸ ਕੀਤਾ ਗਿਆ ਸੀ। ਜੇਕਰ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਹੋਰ ਵਿਨਾਸ਼ਕਾਰੀ ਸੁਨਾਮੀ ਆਉਂਦੀ ਹੈ, ਤਾਂ ਇਹ ਜਾਪਾਨ ਵਾਸਤੇ ਇੱਕ ਬਹੁਤ ਵੱਡੀ ਆਫਤ ਸਾਬਿਤ ਹੋ ਸਕਦੀ ਹੈ। ਹਾਲਾਂਕਿ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੈ ਕਿ ਬਾਬਾ ਵੇਂਗਾ ਦੀ ਇਹ ਭਵਿੱਖਬਾਣੀ ਸੱਚ ਹੋਵੇਗੀ ਜਾਂ ਫਿਰ ਨਹੀਂ, ਪਰ ਬਾਬਾ ਵਾਂਗਾ ਦੀਆਂ ਭਵਿੱਖਬਾਣੀਆਂ ਹਮੇਸ਼ਾ ਦਿਲਚਸਪ ਰਹੀਆਂ ਨੇ, ਕਿਉਂਕਿ ਉਹਨਾਂ ਦੀਆਂ ਬਹੁਤ ਸਾਰੀਆਂ ਭਵਿੱਖਬਾਣੀਆਂ ਸੱਚ ਸਾਬਿਤ ਹੋਈਆਂ ਨੇ, ਜਿਸ ਕਰਕੇ ਬਾਬਾ ਵਾਂਗਾ ਦੀਆਂ ਭਵਿੱਖਬਾਣੀਆਂ ਤੇ ਹਰ ਕਿਸੇ ਦੀ ਕਰੜੀ ਨਜ਼ਰ ਬਣੀ ਰਹਿੰਦੀ ਹੈ। ਦਰਅਸਲ ਬਾਬਾ ਵੇਂਗਾ ਨੇ ਇਹ ਭਵਿੱਖਬਾਣੀ ਕੀਤੀ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਵੱਡੀ ਜੰਗ ਹੋ ਸਕਦੀ ਹੈ। ਮੌਜੂਦਾ ਹਾਲਾਤ ਤੁਸੀਂ ਵੇਖ ਸਕਦੇ ਹੋ, ਬਿਲਕੁਲ ਜੰਗ ਵਾਲੇ ਹਾਲਾਤ ਬਣੇ ਨੇ। ਇੱਕ ਦੂਜੇ ਦੇ ਉੱਤੇ ਗੋਲੇ ਦਾਗੇ ਜਾ ਰਹੇ, ਇੱਕ ਦੂਜੇ ਨੂੰ ਮੁਕਾਇਆ ਜਾ ਰਿਹਾ। ਪਾਕ ਭਾਰਤ ਦੇ ਵਿਚਾਲੇ ਲਗਾਤਾਰ ਜੰਗ ਦੀ ਸਥਿਤੀ ਬਣੀ ਹੋਈ ਹੈ। ਅੱਧੀ ਰਾਤ ਤੱਕ ਲੋਕਾਂ ਨੂੰ ਬਿਲਕੁਲ ਹਨੇਰੇ ਦੇ ਵਿੱਚ ਰਹਿਣਾ ਪੈ ਰਿਹਾ ਹੈ, ਕਿਉਂਕਿ ਹਾਲਾਤ ਜੋ ਨੇ ਬਦ ਤੋਂ ਬੱਤਰ ਹੁੰਦੇ ਜਾ ਰਹੇ ਹੈ। ਤੇ ਜੇਕਰ ਇਹ ਜੰਗ ਵਾਲੀ ਭਵਿੱਖਬਾਣੀ ਸੱਚ ਹੋ ਗਈ, ਐਮਰਜੈਂਸੀ ਲੱਗ ਗਈ, ਤਾਂ ਫਿਰ ਜੋ ਤਬਾਹੀ ਮਚਣੀ ਹੈ ਉਸ ਦਾ ਕਦੇ ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦਾ। ਮੌਜੂਦਾ ਹਾਲਾਤਾਂ ਨੂੰ ਵੇਖਦੇ ਹੋਏ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਵਧਦਾ ਜਾ ਰਿਹਾ। ਇਸ ਭਵਿੱਖਬਾਣੀ ਨੂੰ ਸਹੀ ਸਾਬਿਤ ਕਰਦਾ ਹੋਇਆ ਜਾਪਦਾ ਹੈ ਕਿ ਹਾਲਾਤ ਜੋ ਨੇ ਜੰਗ ਵਾਲੇ ਬਣ ਸਕਦੇ ਹੈ। ਦਰਅਸਲ ਹਾਲ ਹੀ ਦੇ ਵਿੱਚ ਭਾਰਤ ਨੇ ਪਾਕਿਸਤਾਨ ਦੇ ਵਿਰੁੱਧ ਕਈ ਮਹੱਤਵਪੂਰਨ ਕਦਮ ਚੁੱਕੇ ਨੇ, ਜਿਸ ਕਾਰਨ ਅਜਿਹਾ ਲੱਗਦਾ ਪਿਆ ਹੈ ਕਿ ਦੋਵਾਂ ਦੇਸ਼ਾਂ ਦੇ ਵਿਚਾਲੇ ਅਗਰ ਅਜਿਹਾ ਹੋ ਜਾਂਦਾ ਹੈ, ਜੰਗ ਲੱਗ ਜਾਂਦੀ ਹੈ, ਤਾਂ ਬਾਬਾ ਵਾਂਗਾ ਦੀ ਇੱਕ ਹੋਰ ਭਵਿੱਖਬਾਣੀ ਸੱਚ ਹੋ ਜਾਵੇਗੀ। ਭਵਿੱਖਬਾਣੀ ਇੱਕ ਕਦਮ ਹੋਰ ਜੋ ਹੈ ਅੱਗੇ ਵੱਧ ਸਕਦੀ ਹੈ। ਤਾਂ ਲਗਾਤਾਰ ਜਿਹੜੇ ਨੇ ਹਾਲਾਤ ਵਿਗੜਦੇ ਜਾ ਰਹੇ ਨੇ। ਹਾਲਾਂਕਿ ਗੁਰੂ ਸਾਹਿਬ ਦੇ ਵੱਲੋਂ ਵੀ ਭਵਿੱਖਬਾਣੀਆਂ ਜੋ ਕੀਤੀਆਂ ਗਈਆਂ ਸੀ, ਉਹ ਸੱਚ ਹੋਈਆਂ ਸੀ, ਤੇ ਅੱਜ ਬਾਬਾ ਵਾਂਗਾ ਦੀ ਇਹ ਭਵਿੱਖਬਾਣੀ ਹਰ ਕਿਸੇ ਦੇ ਕੰਨੀਂ ਇਸ ਕਰਕੇ ਪਾਈ ਜਾ ਰਹੀ ਹੈ ਕਿਉਂਕਿ ਉਹਨਾਂ ਨੇ ਆਖਰੀ ਸਾਹਾਂ ਦੇ ਵੇਲੇ ਭਵਿੱਖਬਾਣੀ ਕੀਤੀ ਸੀ ਕਿ ਇੱਕ ਜੰਗ ਲੱਗੇਗੀ, ਤਬਾਹੀ ਮਚੇਗੀ। ਤੇ ਤਬਾਹੀ ਕਿਵੇਂ ਮਚ ਰਹੀ ਹੈ, ਇਸ ਨੂੰ ਤੁਸੀਂ ਦੇਖ ਸਕਦੇ ਹੋ, ਕਿੱਦਾਂ ਹੌਲੀ ਹੌਲੀ ਕਰਕੇ ਜੋ ਹੈ ਭਾਰਤ ਦੇ ਵਿੱਚ ਪਹਿਲਾਂ ਘੁਸਪੈਠ ਕੀਤਾ ਜਾਂਦਾ, ਜਿਹੜੇ ਨਜ਼ਰਾਂ ਤੋਂ ਬਚ ਜਾਂਦੇ, ਉਹਨਾਂ ਦੇ ਵੱਲੋਂ ਹੁਣ ਹਮਲੇ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਤਾਂ ਜੋ ਹਰ ਇੱਕ ਨੂੰ ਨਿਸ਼ਾਨਾ ਜੋ ਹੈ ਬਣਾ ਲਿਆ ਜਾਵੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਰਹਿਣ। ਇਸ ਜੰਗ ਦੇ ਦੌਰਾਨ ਏਕਤਾ ਬਣਾਈ ਰੱਖੋ, ਸਭ ਦਾ ਭਲਾ ਹੋਵੇਗਾ।